ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm Bhagta ਤੇ ਜੀ। ਲਓ ਵੀ ਸੱਜਣੋ, ਜਿਹੜੀ ਅੱਜ ਦੀ ਵੀਡੀਓ ਆ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗੀਨੇ ਦਿਖਾਉਣੇ ਤੇ ਦੁੱਧ ਵਾਲੇ ਪੀਸ ਆ। ਬਾਕੀ ਡਿਟੇਲ ਆਪਾਂ ਲਵਪ੍ਰੀਤ ਤੋਂ ਲਵਾਂਗੇ। ਬਹੁਤ ਚੰਗੀ ਤੇ ਨਿੱਗਰ ਗਾਈਆਂ ਬਾਈ ਕੋਲੇ, ਸੋਹਣੇ ਨਗ ਆ। ਬਾਕੀ ਪੁੱਛਦੇ ਆ ਬਾਈ ਤੋਂ ਕਿੰਨੇ ਪਸ਼ੂ, ਕਿੰਨੇ ਜਾਨਵਰ ਆ, ਕੀ ਡਿਟੇਲ ਆ ਇਹਨਾਂ ਦੀ, ਕਿਹੜੇ ਸੀਮਨ ਦੀਆਂ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਦਾ ਪਹੁੰਚਦਾ ਰਹੇ। ਜਿਹੜੇ ਭਰਾ ਨੇ ਆਪਣੇ ਤੋਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 62807 79197। ਬਾਕੀ ਕਰਦੇ ਆ ਸ਼ੁਰੂ। ਆਜੋ ਬਾਈ ਲਵਪ੍ਰੀਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਠੀਕ ਹੈ, ਠੀਕ ਹੈ ਬਾਈ ਬੇਅੰਤ।
ਬਾਈ, ਆਪਣਾ ਐਡਰੈਸ ਕਨਫਰਮ ਕਰ ਦਿਓ।
ਨਾਮ ਮੇਰਾ ਲਵਪ੍ਰੀਤ ਬਾਈ।
ਹਾਂਜੀ।
ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ, ਬਰਗਾੜੀ ਤੇ ਬਾਜਾਖਾਨਾ 1.5 ਕਿਲੋਮੀਟਰ ਤੇ ਬਾਈ।
ਠੀਕ ਹੈ ਜੀ। ਹਾਂਜੀ,
ਇੱਥੋਂ ਬਾਜਾਖਾਨਾ ਬਰਨਾਲਾ ਰੋਡ ਆ।
ਵੱਡਾ ਰੋਡ ਜਿਹੜਾ ਭਗਤਾ ਬਰਨਾਲਾ ਜਾਂਦਾ।
ਹਾਂਜੀ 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 ਬਾਈ।
ਠੀਕ ਹੈ। ਤੇ ਬਾਈ, ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ ਉਹਦਾ ਕਿਵੇਂ ਰਿਹਾ ਰਿਸਪੌਂਸ?
ਬਾਈ ਪੂਰਾ ਵਧੀਆ ਰਿਹਾ ਬੇਅੰਤ ਰਿਸਪੌਂਸ, ਮਾਲਕ ਦੀ ਮਿਹਰ ਆ।
ਠੀਕ ਹੈ, ਚਲੋ ਵਧੀਆ ਬਾਈ।
ਹਾਂਜੀ।
ਤੇ ਨੰਬਰ ਬੋਲ ਦਿਓ ਆਪਦਾ ਮੋਬਾਈਲ ਨੰਬਰ।
ਨੰਬਰ ਮੇਰਾ 98729 57848 ਬਾਈ।
ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਬਾਈ?
ਅੱਜ ਦੀ ਵੀਡੀਓ 'ਚ ਆਪਣੇ ਕੋਲੇ ਬਾਈ ਦੋ ਜਾਨਵਰ ਵਿਕਾਊ ਆ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਬਾਈ ਵੈੜ ਦਿੰਦੀ ਹੈ, ਇਹਦੀ ਕੀ ਡਿਟੇਲ ਆ?
ਬੇਅੰਤ ਮਾਲਕਾਂ ਨੇ ਤਾਂ ਆਖਿਆ ਦੂਜਾ ਸੂਆ ਸੂੰਦੀ ਆ, ਆਪਾਂ ਤੀਜਾ ਸੂਆ ਮੰਨ ਕੇ ਲਈ ਆ ਬਾਈ।
ਠੀਕ ਹੈ ਜੀ। ਠੀਕ ਹੈ, ਵੀ ਕੋਈ ਦੂਜਾ ਮੰਨ ਲੇ ਚਾਹੇ ਕੋਈ ਤੀਜਾ ਮੰਨ ਲੇ, ਵੀ ਆਪਾਂ ਤੀਜਾ ਸੂਆ ਮੰਨ ਕੇ ਲਈ ਆ, ਮਾਲਕਾਂ ਨੇ ਦੂਜਾ ਸੂਆ ਦੱਸਿਆ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਕੀ ਇਹਦਾ ਬਈ ਪਤਾ ਕਿਹੜੇ ਸੀਮਨ ਦੀ ਇਹ?
ਬਈ ਬੇਅੰਤ ਨਹੀਂ ਪਤਾ, ਐਵੇਂ ਮੈਂ ਝੂਠ ਮਾਰਦਾ ਬਈ।
ਠੀਕ ਹੈ।
ਇਹ ਆਪ ਹੈਗੀ ABS ਦੀ, ਰਮਾਡਾ ਲੱਗਿਆ ਜਾ ਕੇ ਲਾਲ।
ਤੇ ਕੋਈ ਦੁੱਧ ਦੀ, ਇਹਦੇ ਦੁੱਧ ਦੀ ਕੀ ਰਿਪੋਰਟ ਆ ਬਾਈ?
ਬਈ ਬੇਅੰਤ ਮਾਲਕਾਂ ਨੇ ਦੱਸਿਆ, ਕਹਿੰਦੇ ਪਹਿਲੇ ਸੂਏ ਨੇ 24 ਲੀਟਰ ਦੁੱਧ ਦਿੱਤਾ, ਪਰ ਹੁਣ ਅਗਲਾ ਦੀ ਸਮਝ ਨਾ ਖਰੀਦੇ ਭਰਾਵੋ, ਮੁੜ ਕੇ ਵਪਾਰੀ ਨੂੰ ਅਗਲਾ ਉਹੀ ਬਦਨਾਮ ਕਰ ਦਿੰਦਾ।
ਠੀਕ ਹੈ, ਸਹੀ। ਆਹੋ, ਇਹ ਤਾਂ ਹੈ ਵੀ ਚਲੋ ਪਸ਼ੂ ਮਗਰੋਂ ਆਉਂਦੇ ਆ, ਵੀ ਜਿਵੇਂ ਪਿੱਛੋਂ ਅਗਲਾ ਮਾਲਕ ਦੱਸਦਾ ਤੇ ਉਸ ਹਿਸਾਬ ਨਾਲ ਅਗਲਾ ਡਿਟੇਲ ਦੱਸਦਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਪਰ ਜੇ ਆਪਾਂ ਗਾਂ ਦੇ ਹਿਸਾਬ ਕਿਤਾਬ ਲਾਈਏ, ਗਾਂ ਦੇ ਅੰਗ ਪੈਰ, ਲੇਵੇ ਦੀ ਕੁਆਲਿਟੀ, ਥਣਾ ਥੁਣਾ ਦਾ ਗੈਪ ਤੇ ਬੋਡੀ ਬਣਤਰ, ਜਿਹੜੇ ਹਿਸਾਬ ਨਾਲ ਗਾਂ ਬਾਈ ਕਿੰਨਾ ਦੁੱਧ ਪਾ ਦੂ ਤੇਰੇ ਹਿਸਾਬ ਨਾਲ ਲਵਪ੍ਰੀਤ?
ਬੇਅੰਤ ਮੇਰੇ ਹਿਸਾਬ ਨਾਲ ਬੈੜ ਹਾਂ 25 ਤੋਂ 26 ਲੀਟਰ, 25 ਤੋਂ 26 ਲੀਟਰ ਦੁੱਧ ਦੇਊ ਬੈੜ।
ਗਾਂ ਦਾ ਅਗਲੇ ਨੇ ਚੋਣਾ ਉਹਦੀ ਸੇਵਾ ਨਾਲ, ਪਰ ਕਿਹੜਾ ਆਪਾਂ ਜੱਜਮੈਂਟ ਆ ਜਿਹੜੀ ਉਹ ਕੀ? ਠੀਕ ਹੈ।
ਤੇ ਆ ਵੇਖੀ ਬਰੀਕ ਕਿੰਨਾ, ਵੇਖ ਖੜਦੇ ਆ ਵੇਖੀ, ਐ ਨਹੀਂ ਆਪਾਂ ਪੋਲਾ ਜਿਹਾ ਖਿੱਚਾਂਗੇ ਲੇਵਾ ਬੇਅੰਤ।
ਤੇ ਹਜੇ ਵਾਲ ਬੁੱਲ ਦੇਖੋ ਕਿੰਨੇ ਪਏ। ਸਹੀ ਗੱਲ ਆ ਬਾਈ। ਸਹੀ ਗੱਲ। ਤੇ ਕਿੰਨੇ ਦਿਨ ਲੈ ਪਏ ਆ ਬਾਈ ਹਜੇ ਤੱਕ?
ਵੇਖ ਬਈ ਬੇਅੰਤ ਮਾਲਕਾਂ ਨੇ ਦੱਸਿਆ, ਉਹ ਕਹਿੰਦੇ ਹਫ਼ਤੇ ਤੋਂ 10 ਦਿਨ ਪਏ ਆ, 10 ਦਿਨ ਪਏ ਆ ਹਜੇ।
10 ਦਿਨ ਲੈ ਜੂਗੀ ਤੇ 26-27 ਕਿਲੋ ਦੁੱਧ ਪਾਊਗੀ ਵੈੜ।
ਹਾਂ ਆ ਕੀ ਬੇਅੰਤ ਬਰੀਕ ਲੇਵਾ ਕਿੰਨਾ ਲੈ ਲੈ ਆਏ ਖੜਦਾ ਨਾ ਮਾਸ।
ਲਓ ਵੀ ਮਿੱਤਰੋ, ਬਿਲਕੁਲ ਕਾਗਜ਼ ਵਰਗਾ ਪਤਲਾ। ਤੇ ਜਿਹੜੀ ਅਡਰ ਕੁਆਲਿਟੀ ਮਿੱਤਰੋ ਚੈੱਕ ਕਰੋ, ਗਾੜੀ ਪਿਛਾੜੀ ਉਹਨ ਗਾੜੀ ਚੈੱਕ ਕਰੋ, ਬਹੁਤ ਗਾਂਹ ਤੱਕ ਲੇਵਾ ਜਾਂਦਾ, ਧੁੰਨੀ ਨਾਲ ਲੇਵਾ ਲੱਗ ਜਾਂਦਾ।
ਹਾਂ ਠੰਡੀ ਦਿਖਾ ਦੇ ਲੈ ਲੈ।
ਗਾੜੀ ਪਿਛਾੜੀ ਪੂਰੀ ਚੰਗੀ ਹੈ ਤੇ ਲੇਵੇ ਤੇ ਨਾੜਾ ਨੂੜਾ ਕਿਆ ਬਾਤਾਂ, ਹੱਥ ਮਾਰੀ ਜਾਂਦਾ ਲਵਪ੍ਰੀਤ ਲੇਵੇ ਤੇ, ਪੂਛ ਚੱਕੀ ਖੜੀ ਆ, ਕੋਈ ਚੱਕਰ ਨਹੀਂਗਾ, ਜਿਵੇਂ ਮਰਜ਼ੀ ਚੋਈ ਚੱਲੇ, ਦੋਨੇ ਪਾਸੇ ਬਹਿ ਕੇ ਚੋਲਿਓ।
ਹਾਂ ਐ ਨੀ ਬਈ ਉਹੋ ਜਿਹੀ ਦਾ ਬੈਠ ਹੀ ਨਹੀਂ ਲੈ, ਚਾਹੇ ਨਿੱਕਾ ਜਵਾਕ ਚੋਈ ਜਾਵੇ ਅਗਲੇ ਦਾ ਬਈ।
ਸਹੀ ਗੱਲ ਹੈ ਬਾਈ। ਬਾਈ ਖੋਲ ਲਿਆ ਫਿਰ ਇਹਦਾ ਤੋਰਾ ਕਰਾਈਏ ਚੈੱਕ।
ਥਣ ਵੀ ਐਂ ਖਿੱਚ ਕੇ ਦਿਖਾ ਦੇਣਾ ਲੈ ਲੈ ਲੈ।
ਲਓ ਵੀ ਮਿੱਤਰੋ, ਬਾਈ ਕਹਿੰਦਾ ਆਪਾਂ ਧਾਰ ਵੀ ਮਾਰ ਦਿੰਦੇ ਆ ਕਹਿ ਕੇ ਗੱਭਣ ਦੀ।
ਹਾਂ ਲੈ
ਹਾਂਜੀ, ਦੂਜੇ 'ਚ ਮਾਰ ਦੇ ਬਾਈ, ਤੀਜੇ 'ਚ ਵੀ ਮਾਰ ਦੇ ਬਾਈ।
ਮੂਹਰਲੇ ਇੱਕ ਰਹਿ ਗਿਆ। ਲਓ ਵੀ ਸੱਜਣੋ, ਆਹ ਗੱਲ ਤਾਂ ਲਵਪ੍ਰੀਤ ਚ ਖਾਸੀਅਤ ਆ ਵੀ ਜਿਹੜਾ ਗੱਭਣ ਨਹੀਂ ਕੋਈ ਚੈੱਕ ਧਾਰ ਨਹੀਂ ਐ ਮਰਾਉਂਦਾ ਬਾਈ, ਹਨਾ?
ਆਪਾਂ ਨੂੰ ਯਾਰ ਫਾਇਦਾ ਕੀ ਬਾਈ, ਅਗਲੇ ਨੇ ਪੈਸੇ ਲਾਉਣੇ ਆ।
ਸਹੀ ਗੱਲ ਆ, ਸੀਲ ਸਲੱਗ ਪੂਰੀ ਆ ਤੇ ਪਾਸ ਪਹਿਲਾਂ ਹੀ ਬਾਈ ਨੇ ਕਰਤੀ, ਚਾਰੇ ਥਣਾਂ ਚੋਂ ਓਕੇ ਧਾਰ ਹੈ, ਕੋਈ ਪੂਰ ਨਹੀਂ ਛਿੱਟਾ ਨਹੀਂ। ਤੇ ਬਾਈ ਕਹਿੰਦਾ ਵੀ ਹਜੇ ਦਿਨ ਲੈ ਜੂਗੀ 10, 10 ਤੋਂ 12 ਦਿਨ ਵੀ ਲਿਜਾ ਸਕਦੀ ਆ, ਪਰ ਗਾਂ ਦੀ ਕੁਆਲਿਟੀ ਕੂਲਿਟੀ ਤੇ ਦੁੱਧ ਵਾਲਾ ਪੀਸ ਆ।
ਹਾਂ, 10 ਤੋਂ 12 ਦਿਨ ਵੀ ਲੈ ਸਕਦੀ ਆ। ਬਿਆਨ ਤਾਂ ਹੁਣ ਐਡਾ ਲੇਵਾ ਅਗਲੇ ਨੂੰ 30 ਕਿਲੋ ਵੀ ਕਹਿ ਦਈਏ, ਪਰ ਆਪਾਂ ਕੁਛ ਨਹੀਂ ਕਹਿਣਾ, ਅਗਲਾ ਦੀ ਸਮਝ ਨਾ ਲੈ ਕੇ ਜਾਵੇ।
ਸਹੀ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ ਜੀ। ਲਓ ਵੀ ਮਿੱਤਰੋ, ਬਾਈ ਕਹਿੰਦਾ ਅਗਲਾ ਆਪਦੀ ਸਮਝ ਨਾ ਖਰੀਦੇ। ਬਾਡੀ ਢਾਂਚਾ ਗਾਂ ਦਾ, ਬਾਡੀ weight ਆ ਜਿਹੜਾ ਪੂਰੀ ਐ ਨਿੱਗਰ ਹੈ, ਮੱਛ ਵਰਗੀ ਪਈ ਆ, ਕਿਸੇ ਪਾਸੇ ਕੋਈ ਗਾਂ ਨਹੀਂ ਹੱਥ ਨਹੀਂ ਧਰਾਉਂਦੀ।
ਵੇਖ ਮੱਲਾਂ ਵਾਂਗੂ ਤੁਰਦੀ ਆ। ਹਾਂਜੀ,
ਤੇ ਜੇ ਥਣਾਂ ਦੇ ਗੈਪ ਗੂਪ ਦੀ ਗੱਲ ਕਰੀਏ ਆਪਾਂ, ਬਹੁਤ ਸੋਹਣਾ ਨਾੜਾਂ ਨੂੜਾਂ ਬਹੁਤ ਆ, ਕੱਲਾ ਕੱਲਾ ਥਣ ਸੋਹਣਾ, ਹੱਥ ਦੀ ਚਵਾਈ ਵਾਲਾ, ਭਾਵੇਂ ਕੋਈ ਵੀਰ ਮਸ਼ੀਨ ਤੇ ਚੋਲੇ ਭਾਵੇਂ ਹੱਥੀਂ ਚੋਲੇ।
ਇੱਧਰ ਲੰਮੀ ਤੁਰਦੀ ਏ
ਤੇ ਫੇਸ ਕੁਆਲਿਟੀ ਦੇਖੋ ਜੀ, ਪੂਰੀ ਜਾਤ ਵਾਲੀ ਗਾਂ ਤੇ ਨਿੱਗਰ ਨੁੱਗਰ ਪੂਰੀ ਆ, ਵਜਨ ਵਜੂਦ ਬਹੁਤ ਸੋਹਣਾ। ਅਡਰ ਕੁਆਲਿਟੀ ਜਿਹੜੀ ਕਰੋ ਚੈੱਕ ਜੀ, ਹਜੇ 10 ਦਿਨ ਲੈਂਦੀ ਹੈ ਗਾਂ ਤੋਂ ਤੁਰਿਆ ਨਹੀਂ ਹੈ ਨਾ, ਹੈ ਨਾ ਬਾਈ ਲਵਪ੍ਰੀਤ?
ਬਈ, ਉਹ ਕਹਿੰਦੇ ਇਹਨੂੰ ਬੈਠਣਾ ਮੁਸ਼ਕਲ ਹੋ ਜਾਂਦਾ, ਪਹਿਲਾਂ ਚੋਣੀ ਪਊ।
ਸਹੀ ਗੱਲ ਆ, ਵਾਕਈ ਸਹੀ ਗੱਲ ਆ ਬਾਈ ਦੀ। ਬਾਈ ਕਹਿੰਦਾ ਸੂਣ ਤੋਂ ਪਹਿਲਾਂ ਚੋਣੀ ਪਊਗੀ ਵੀ ਜਾਣੀ ਕਿ ਇਹੋ ਜਿਹਾ ਤੂਫਾਨ ਕੱਢਦੀ ਹੈ ਲੇਵਾ ਤਾਂ। ਅਡਰ ਕੁਆਲਿਟੀ ਤਾਂ ਹੁਣੀ ਬਾਈ ਦੱਸਦੀ ਹੈ ਵੀ ਗਾਂ ਦਾ ਪੂਰਾ ਲਾਹੂਗੀ, ਪਤਲਾ ਮਾਸ ਆ ਲੇਵੇ ਦਾ, ਕੋਈ ਦੁੱਪੜ ਜੀ ਨਹੀਂ ਗੀ, ਨਿੱਗਰ ਵਜਨ ਵਜੂਦ ਬਹੁਤ ਚੰਗਾ।
ਹਾਂਜੀ,
ਤੇ ਦੁੱਧ ਬਾਈ ਕਹਿੰਦਾ ਵੀ ਪਾ ਦੂਗੀ ਵੈਸੇ 26-27 ਕਿਲੋ, ਜਿਵੇਂ ਮਾਲਕਾਂ ਨੇ ਦੱਸਿਆ ਵੀ ਪਿਛਲੇ ਸੂਏ 20 ਪਲੱਸ ਦੁੱਧ ਦਿੱਤਾ ਤੇ 22 ਲੀਟਰ ਦਿੱਤਾ।
22 ਲੀਟਰ ਦੁੱਧ ਦਿੱਤਾ ਬਾਈ ਉਹਨੂੰ ਕਹਿੰਦੇ।
ਤੇ ਜਿਹੜੇ ਹਿਸਾਬ ਨਾਲ ਗਾਂ ਦਾ ਪੂਰੀ ਵਜਨ ਵਜੂਦ ਵਾਲੀ ਨਿੱਗਰ ਹੈ ਤੇ ਥਣਾਂ ਥੁਣਾ ਦੀ ਕੁਆਲਿਟੀ, ਅਡਰ ਕੁਆਲਿਟੀ ਹੈ ਤੇ ਦੁੱਧ ਦੇਣਾ ਚਾਹੀਦਾ।
ਬਾਕੀ ਐਵੇਂ ਦੁੱਪੜ ਜੇ ਪਿੰਡੀ ਦੀ ਨਹੀਂ ਲੈ, ਵੇਖੀ ਬਰੀਕ ਪਿੰਡੀ ਦੀ ਲੈ।
ਸਹੀ ਗੱਲ ਆ, ਪਤਲੇ ਪਿੰਡੇ ਦੀ ਆ। ਤੇ ਬਾਕੀ ਭਰਾ ਜਿਹੜੇ ਵੀ ਭਰਾ ਨੇ ਖਰੀਦਣੀ ਆਪਦੀ ਤਸੱਲੀ ਕਰਕੇ ਮਿੱਤਰੋ, ਨਿਰਖ ਪਰਖ ਕਰਕੇ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਆ ਪਸ਼ੂ ਦੀ ਤਸੱਲੀ ਕਰਨਾ।
ਬਿਆੰਤਾ ਆਪਣੇ ਘਰੇ ਅਗਲਾ ਪਤਾ ਕੀ ਚੱਕਰ ਆ ਬਈ, ਆਪਣੇ ਘਰੇ ਬੇਅੰਤ ਪਸ਼ੂ ਰਹਿੰਦਾ 1 ਤੋਂ 2 ਦਿਨ ਹਨਾ, ਮਾਲਕ ਦੀ ਕਿਰਪਾ ਨਾਲ ਅਗਲਾ ਆਪਣੇ ਘਰੇ ਫੁੱਲ ਟੋਹ ਕੇ ਹਨਾ ਨਿਰਖ ਪਰਖ ਕੇ ਫੇਰ ਲੈ ਕੇ ਜਾਵੇ, ਕਿਉਂਕਿ ਬਈ ਬਾਅਦ ਚ ਫੋਨ ਲਾਈਆ ਕੋਈ ਫਾਇਦਾ ਨਹੀਂ।
ਸਹੀ ਗੱਲ ਆ ਜੀ, ਹਾਂਜੀ, ਟੋਕ ਕੇ ਸਹੀ ਗੱਲ। ਹਾਂ ਵੀ ਜਦੋਂ ਬਾਈ ਫਿਰ ਅਗਲਾ ਵਪਾਰੀ ਭਰਾ ਦਾ ਇਹੀ ਗੱਲ ਹੁੰਦੀ ਹੈ ਕਹਿਣ ਦੀ ਵੀ ਮਿੱਤਰੋ ਆਪਣੇ ਘਰੇ ਜਿੰਨੀ ਮਰਜ਼ੀ ਤਸੱਲੀ ਕਰ ਲਓ, ਜੇ ਕੋਈ ਗਾਂ ਸੂਈ ਵੀ ਆ ਉਹਨੂੰ 2 ਡੰਗ 3 ਡੰਗ ਚੋਲੋ।
ਹਾਂ ਹਾਂ, ਭਾਵੇਂ 5 ਡੰਗ ਚਲੋ ਯਾਰ,
ਹਾਂ, ਜੇ ਗੱਭਣ ਹੈ ਤੇ ਫਿਰ ਉਹਨੂੰ ਆਪਦੀ ਥਣਾਂ ਦੀ ਚੀਪਾ ਚੀਪਾ ਕੱਢ ਕੇ।
ਭਾਵੇਂ ਆਪਦੇ ਬਈ 20 ਬੰਦੇ ਲਿਆ ਕੇ ਥਣ ਚੈੱਕ ਕਰਾ ਲਓ।
ਹਾਂ ਸਹੀ ਗੱਲ ਹੈ ਵੀ ਬਾਈ ਕਹਿੰਦਾ ਵੀ ਜਦੋਂ ਗੇਟੋਂ ਬਾਹਰ ਹੋ ਗਈ ਉਦੋਂ ਆਪਣੀ ਜ਼ਿੰਮੇਵਾਰੀ ਨਹੀਂ ਮਿੱਤਰੋ, ਕਿਉਂਕਿ ਪਿੱਛੋਂ ਪਸ਼ੂ ਲਿਆਂਦੇ ਹੁੰਦੇ ਆ, ਕੋਈ ਆਪਦਾ ਘਰੇ ਨਹੀਂ ਹੋਇਆ।
ਹਾਂ ਹਾਂਜੀ,
ਤੇ ਲਵਪ੍ਰੀਤ ਫਿਰ ਇਹਦੀ ਡਿਮਾਂਡ ਦੀ ਜੇ ਗੱਲ ਕਰੀਏ ਬਾਈ, ਕੀ ਹੈ ਡਿਮਾਂਡ?
ਇਹਦੀ ਡਿਮਾਂਡ ਬਿਆਨ ਤਾਂ ਕੋਈ ਆਪਾਂ 95 ਨਹੀਂ ਮੰਗਣਾ, ਕੋਈ 1.10 ਨਹੀਂ ਮੰਗਣਾ, ਨਾ 90 ਮੰਗੀਏ। ਮੁੱਲ ਆ ਇਹਦਾ 88,000 ਰੁਪਿਆ।
ਹਾਂਜੀ, ਕਿੰਨਾ? 88,000 ਰੁਪਏ ਵਿੱਚੋਂ ਮਾਨਤਾਨ ਹੋ ਜੂ।
ਹਾਂ, ਮਾਂ ਤਾਂ ਬਹੁਤਾ ਥੋੜਾ ਬਹੁਤਾ ਕਰ ਦਾਂਗੇ ਮੌਕੇ ਤੇ ਆਏ ਗਏ ਭੈਣ ਭਰਾ ਦਾ।
ਠੀਕ। ਲਓ ਵੀ ਸੱਜਣੋ, 88,000 ਰੁਪਏ ਚ ਬਾਈ ਕਹਿੰਦਾ ਆਪਾਂ 26-27 ਕਿਲੋ ਵਾਲੀ ਗਾਂ ਦੇ ਦੇਣੀ ਆ।
ਬਾਕੀ ਸੀਲ ਸ਼ਰੀਫ ਇੰਨੀ ਆ, ਚਾਹੇ ਨਿੱਕਾ ਜਵਾਕ ਚੋਈ ਜਾਵੇ।
ਸੀਲ ਸ਼ਰੀਫ ਦਾ ਤਾਂ ਅੰਤ ਹੀ ਕੋਈ ਨਹੀਂ, ਸਹੀ ਗੱਲ ਆ, ਕੋਈ ਲੂਤ ਲੂਤ ਜੀ ਨਹੀਂ ਕਰਦੀ, ਕੋਈ ਗੇੜਾ ਜਿਹਾ ਨਹੀਂ ਖਾਂਦੀ, ਐ ਜਿੱਥੇ ਬੰਨਤੀ ਤੇ ਉੱਥੇ ਹੀ ਖੜੀ ਆ।
ਆ ਵੇਖੀ ਮਸਤ ਆ ਯਾਰ।
ਬੇਲ ਬੂਲ ਕਰੋ ਚੈੱਕ।
ਬਾਕੀ ਬੇਅੰਤ ਬਰੀਡ ਦੇ ਕਰੈਕਟਰ ਚੈੱਕ ਕਰਾ ਦੇ।
ਕੱਦ ਆ ਜਿਹੜਾ ਕੱਦ ਦਰਮਿਆਨਾ ਤੇ ਨਸਲ ਕੁਆਲਿਟੀ ਤੇ ਜਿਹੜਾ ਵੇਟ ਬੂਟ ਆ ਪੂਰਾ ਓਕੇ ਦੀ ਰਿਪੋਰਟ ਆ, ਤਾਂ ਤੋਰਾ ਤਾਰਾ ਓਕੇ ਆ।
ਹਾਂ,
ਤੇ ਚੰਗੀ ਵਜਨ ਵਜੂਦ ਵਾਲੀ ਹੈ। 88,000 ਰੁਪਏ ਦੇ ਵਿੱਚੋਂ ਬਾਈ ਕਹਿੰਦਾ ਆਪਾਂ ਮਾਨਤਾਨ ਕਰ ਦਾਂਗੇ, ਘਰੇ ਆ ਜਾਏਗਾ ਇਹਦਾ।
ਆਏ ਕਿ ਐ ਧੱਕੇ ਮਾਰੀ ਆ, ਐ ਨਹੀਂ ਗੇੜੇ ਗੁੜੇ ਲਈ ਜਾਊਗੀ।
ਤੇ ਜਿਹੜਾ ਤੁਸੀਂ ਅੰਦਾਜ਼ਾ ਲਾਉਣਾ ਵੀ ਤੁਹਾਡੇ ਹਿਸਾਬ ਨਾਲ ਦੁੱਧ ਮਿੱਤਰੋ ਕਿੰਨਾ ਪਾ ਦੂਗੀ।
ਹਾਂ, ਆਪਦੀ ਸੇਵਾ ਤੇ ਨਿਰਭਰ ਕਰਕੇ ਆਵੇ।
ਤੇ ਜਿਹੜੀ ਅਡਰ ਕੁਆਲਿਟੀ ਕਰੋ ਚੈੱਕ, ਘੱਟ ਵਾਲਾ ਲੇਵਾਗਾ, ਪਰ ਜਿੱਦੇ ਤਿਆਰ ਹੋ ਗਈ ਗਾਂ ਚ ਹਜੇ 10 ਦਿਨ ਪਏ ਆ ਮਿੱਤਰੋ, ਕਿਉਂਕਿ ਗਾਂ ਤਾਂ ਸੂੰਦੀ ਸੂੰਦੀ ਵੱਟ ਕਰਦੀ ਵੀ ਰੰਗ ਢੰਗ ਬਦਲ ਜਾਂਦੀ ਹੈ।
ਹਾਂ, ਬਾਕੀ ਬੇਅੰਤ ਪੂਰੀ ਪਾਸ ਮਗਰੋਂ ਚੱਕਮੀ ਆ, ਪੂਰੀ ਬਰੀਡ ਵਾਲੀ ਕਰੈਕਟਰ ਆ।
ਹਾਂ, ਬਰੀਡ ਵਾਲੀ ਆ, ਪਿੱਠ ਪੁੜੇ ਦੀ ਜਿਹੜੀ ਆ ਖੁੱਲੇ ਹੱਡ ਪੈਰਾਂ ਦੀ ਆ, ਕੋਈ ਐ ਨਹੀਂ ਕੋਈ ਲਿੱਸੀ ਲਾਮੀ ਨਹੀਂ, ਤੇ ਸੋਹਣੇ ਢਾਂਚੇ ਦੀ ਵਹਿੜ ਆ।
ਹਾਂ ਹਾਂਜੀ
ਤੇ ਦੂਜੇ ਨੰਬਰ ਤੇ ਆ ਗਈ ਗੱਭਣ ਵਹਿੜ ਇੱਕ ਹੋਰ, ਇਹਦੀ ਕੀ ਡਿਟੇਲ ਆ ਲਵਪ੍ਰੀਤ?
ਬੇਅੰਤ, ਇਹ ਸੂੰਦੀ ਆ ਦੂਜਾ ਸੂਆ।
ਠੀਕ ਹੈ,
ਇਹ ਬੈਠਦਾ ਪਿਆ ਹਜੇ ਇਹਦੇ ਵੀ ਹਫਤਾ 10 ਦਿਨ ਪਏ ਆ।
ਇਹਦਾ ਵੀ ਹਫਤਾ ਪਿਆ ਹਜੇ ਹੈ।
ਹਾਂਜੀ, ਇਧਰੋਂ ਲੇਵੇ ਤੇ ਨਾੜਾ ਨੂੜਾ ਚੈੱਕ ਕਰਾ ਦੇ ਬੇਅੰਤ।
ਠੀਕ ਹੈ, ਹਾਂਜੀ। ਤੇ ਬਾਈ ਇਹਦੀ ਕੀ ਰਿਪੋਰਟ ਆ, ਦੁੱਧ ਦੀ ਕੀ ਰਿਪੋਰਟ ਆ ਜੀ ਪਿਛਲੇ ਸੂਏ?
ਇਹਦੀ ਦੁੱਧ ਇਹ ਬਈ ਪਿਛਲੇ ਸੂਏ ਉਹ ਕਹਿੰਦੇ ਬਈ ਇਹਨੇ 20 ਲੀਟਰ ਦਿੱਤਾਗਾ, ਐਤਕੀ ਬਾਅਦ ਇਹ ਕਹਿੰਦੇ 21 22 ਲੀਟਰ ਤਾਂ ਦੇਊਗੀ, 22 ਲੀਟਰ ਤਾਂ।
ਠੀਕ ਹੈ, ਸਹੀ ਗੱਲ ਆ, ਹੱਕ ਵੀ ਆ ਬਾਈ, ਬਾਕੀ ਨਸਲ ਬਰੀਡ ਵਾਲੀ ਹੈ ਨਾ।
ਹਾਂ ਹਾਂ ਹਾਂ
ਅਡਰ ਕੁਆਲਿਟੀ ਕਰੋ ਚੈੱਕ, ਨਾੜਾ ਨੂੜਾ ਅਡਰ ਤੇ ਬਹੁਤ ਸੋਹਣਾ ਥਣ ਆ, ਹੱਥੀ ਚਵਾਈ ਵਾਲਾ ਥਣ ਕੱਢਣਾ ਨੇ, ਹਜੇ ਕੱਚੀ ਆ, 10 ਦਿਨ ਬਾਈ ਕਹਿੰਦਾ ਲੈਂਦੀ ਆ। ਨਸਲ ਕੁਆਲਿਟੀ ਪੂਰੀ ਆ, ਰੰਗ ਪ੍ਰਿੰਟ ਸੋਹਣਾ ਤੇ ਚੰਗੀ ਵਜਨ ਵਜੂਦ ਆ।
ਹਾਂਜੀ,
ਲੈ ਖੋਲ ਲਿਆ ਲਵਪ੍ਰੀਤ, ਕਢਾਈਏ ਗੇੜਾ, ਤੋਰਾ ਤਾਰਾ ਕਰਾਈਏ ਚੈੱਕ। ਪਹਿਲੇ ਨੰਬਰ ਤੇ ਆਪਾਂ ਗਾਂ ਦਿਖਾਈ ਆ ਬਾਈ, ਦੁੱਧ ਵਾਲੀ ਮਸ਼ੀਨ ਹੀ ਆ, ਬਹੁਤ ਚੰਗੀ। ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ, ਬਾਈ ਕਹਿੰਦਾ ਦੁੱਧ ਦੀ ਰਿਪੋਰਟ ਬਹੁਤ ਚੰਗੀ ਆਈ ਆ, ਸਾਹਾਂ ਵਾਲੀਆਂ ਚੀਜ਼ਾਂ, ਪ੍ਰਮਾਤਮਾ ਇਹਨੂੰ ਤੰਦਰੁਸਤੀਆਂ ਬਖਸ਼ੇ, ਬਹੁਤ ਸੋਹਣਾ ਦੁੱਧ ਕੱਢੂਗੀ। ਤੇ 2 ਨੰਬਰ ਤੇ ਜਿਹੜੀ ਵਹਿੜ ਆ ਗਈ ਡੱਬੀ, 8-10 ਦਿਨ ਬਾਈ ਕਹਿੰਦਾ ਹਜੇ ਇਹ ਲੈਂਦੀ ਆ। ਅਡਰ ਕੁਆਲਿਟੀ ਕਰੋ ਚੈੱਕ ਜੀ, ਫਿਕਸ ਲੇਵੇ ਦੀ ਆ, ਬਿਲਕੁਲ ਨਿੱਗਰ ਆ, ਪੂਰੀ ਵਜਨ ਵਜੂਦ ਵਾਲੀ ਆ, ਕੋਈ ਲਿੱਸੀ ਲਾਂਵੀ ਹੰਬੀ ਜੀ ਨਹੀਂ। ਸੂਆ ਕਿੰਨਵਾਂ ਲਵਪ੍ਰੀਤ ਇਹ?
ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ ਬਾਈ। ਫੇਸ ਕੁਆਲਿਟੀ ਕਰੋ ਚੈੱਕ ਜੀ, ਪੂਰੀ ਜਾਤ ਵਾਲੀ ਆ, ਰੰਗ ਪ੍ਰਿੰਟ ਸੋਹਣਾ, ਚੰਗੇ ਵਜਨ ਵਜੂਦ ਵਾਲੀ ਆ।
ਬਾਕੀ ਲੇਵਾ ਲੂਆ ਫਿਟਿੰਗ ਵਾਲਾ ਪੂਰਾ, ਫਿਟਿੰਗ ਵਾਲਾ ਲੇਵਾ ਮੈਂ ਕਿਹਾ।
ਹਾਂਜੀ ਹਾਂ, ਬਿਲਕੁਲ ਫਿਟਿੰਗ ਵਾਲਾ ਲੇਵਾ, ਫਿਕਸ ਪੱਟਾਂ ਦੇ ਸੰਨ ਵਾਲਾ ਲੇਵਾ ਹੀ ਕੱਢੂਗੀ। ਹਜੇ ਕੱਚੀ ਆ ਵੈੜ, 10 ਦਿਨ ਲੈਂਦੀ ਆ, ਤੇ ਅੱਜ ਤੋਂ 10 ਦਿਨਾਂ ਨੂੰ ਤਾਂ ਵੈੜ ਦੇ ਰੰਗ ਢੰਗ ਕੁਝ ਹੋਰ ਹੀ ਹੋਣਗੇ। ਸੋਹਣਾ ਥਣ ਲੱਗਿਆ ਪੂਰੀ ਬਿੱਥੀ ਤੇ, ਨਾੜਾਂ ਨੂੜਾਂ ਬਹੁਤ ਅਡਰ ਤੇ ਦੋਨੇ ਪਾਸੇ, ਰੰਗ ਪ੍ਰਿੰਟ ਕਰੋ ਚੈੱਕ ਜੀ, ਤੋਰਾ ਤਾਰਾ ਓਕੇ ਆ। ਲੈ ਚੱਲ ਬਾਈ। ਤੇ ਬਾਈ ਕਹਿੰਦਾ ਵੀ ਪਿਛਲੇ ਸੂਏ ਵੀ ਇਹਨੇ 20 ਪਲੱਸ ਦੁੱਧ ਦਿੱਤਾ, ਵੀ 20 ਪਲੱਸ ਹੀ ਐਤਕੀ ਕੋਈ ਮੰਨ ਕੇ ਲੈ ਜੇ। ਤੇ ਜੇ ਕਿਸੇ ਭਰਾ ਦੇ ਕੋਈ ਜੋੜਾ ਹੀ ਪਸੰਦ ਆਉਂਦਾ ਤੇ ਬਾਈ ਕਹਿੰਦਾ ਆਪਾਂ ਰੇਟ ਵੀ ਜਾਇਜ਼ ਉਹੋ ਜਿਹਾ ਕਰ ਦਾਂਗੇ, ਫੋਨ ਤੇ ਤੁਸੀਂ ਗੱਲਬਾਤ ਕਰ ਸਕਦੇ ਆ। ਤੇ ਸੋਹਣੀਆਂ ਗਾਈਆਂ ਬਾਈ ਕੋਲੇ ਦੋ ਗਾਈਆਂ ਅੱਜ ਦੀ ਵੀਡੀਓ ਦੇ ਵਿੱਚ। ਤੇ ਲਵਪ੍ਰੀਤ ਫਿਰ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ 75,000 ਰੁਪਈਆ ਬਾਈ।
75,000 ਰੁਪਿਆ ਵਿੱਚੋਂ ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਮਾਨਤਾਨ ਹੋ ਜੂ ਬਾਈ।
ਲਓ ਵੀ ਮਿੱਤਰੋ, ਬਾਈ ਕਹਿੰਦਾ 75,000 ਰੁਪਏ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਬਾਕੀ ਲੇਵਾ ਚੈੱਕ ਕਰਾ ਦੇ, ਬਰੀਕ ਲੇਵੇ ਦੀ ਆ।
ਬਹੁਤ ਸੋਹਣੇ ਚੰਗੇ ਢਾਂਚੇ ਦੀ ਵਹਿੜ ਆ, ਨਿੱਗਰ ਪੂਰੀ ਵਜਨ ਵਜੂਦ ਆ, ਉੱਪਰੋਂ ਵੀ ਸਟੇਟ ਆ, ਕੋਈ ਢੂਈ ਢਾਈ ਨਹੀਂ ਕਰਦੀ।
ਬਾਕੀ ਸਾਫ ਸਫਾਈਆਂ ਵਾਲੀ ਬੈੜ ਆ, ਐ ਟੋਕ ਫੋਕ ਵਾਲੀਆਂ ਨਹੀਂ ਕੋਈ ਵੀ।
ਹਾਂ, ਸੋਹਣੇ ਨਾਗਾ ਬਾਈ ਕੋਲੇ ਦੋ ਹੀ ਵਹਿੜਾਂ ਤੇ ਦੋਨੇ ਪੂਰੀਆਂ ਸ਼ੌਕੀਨ ਤੇ ਸੋਹਣੀਆਂ ਚੰਗੀ ਜਾਤ ਵਾਲੀਆਂ।
ਹਾਂਜੀ,
ਤੇ ਜੇ ਦੁੱਧ ਵਾਲੇ ਪੱਖੋਂ ਲੱਗੇ, ਇਹ ਵੀ ਆਪਾਂ 2 ਨੰਬਰ ਤੇ ਵਹਿੜ ਵਿਖਾਈਏ, 20 ਪਲੱਸ ਬਾਈ ਕਹਿੰਦਾ ਦੁੱਧ ਪਾ ਦੂਗੀ ਬੜੇ ਆਰਾਮ ਨਾਲ, ਦੇਣਾ ਵੀ ਚਾਹੀਦਾ ਕਿਉਂਕਿ ਇਹ ਵੇਲ ਬੂਲ ਬਹੁਤ ਚੰਗੀ ਆ, ਜਾਤ ਨਸਲ ਕੁਆਲਿਟੀ ਆ, ਜਾਤ ਨੇ ਦੁੱਧ ਦੇਣਾ। ਬਾਕੀ ਮਿੱਤਰੋ ਤੁਹਾਡੀ ਸੇਵਾ। ਤੇ ਪਹਿਲੇ ਨੰਬਰ ਤੇ ਦਿਖਾਈ ਆ, ਇਹ ਵੀ ਬਾਈ ਕਹਿੰਦਾ ਦੁੱਧ ਵਾਲੀ ਮਸ਼ੀਨ ਹੀ ਹੈ।
ਅੰਗ ਢੰਗ ਜਿਹੜੇ ਦੁੱਧ ਵਾਲੇ ਆ ਗਾਂ ਦੇ, ਬਹੁਤ ਚੰਗੀ ਰਿਕਾਰਡ ਦੱਸਿਆ ਬਾਈ ਨੇ। ਤੇ ਇਹਦੀ ਡਿਮਾਂਡ ਬਾਈ ਨੇ 2 ਨੰਬਰ ਵਾਲੀ ਦੀ ਕਰੀ ਹੈ 88 75000 ਰੁਪਈਆ।
75,000, ਉਹਦਾ 88,000।
ਉਹਦਾ 88,000 ਰੁਪਈਆ ਦਾ 75,000 ਰੁਪਈਏ ਦੇ ਵਿੱਚੋਂ ਮਾਣ ਤਾਨ ਬਾਈ ਕਹਿੰਦਾ ਕਰ ਦਾਂਗੇ। ਬਾਈ ਨੰਬਰ ਬੋਲ ਦਿਓ ਤੁਹਾਡਾ।
98729 ਬਾਈ 57848 ਬੇਅੰਤ।
ਹਾਂਜੀ, ਠੀਕ ਹੈ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਦੋ ਗਾਵਾਂ ਆਪਾਂ ਦਿਖਾਈਆਂ, ਦੋਨੇ ਗਾਈਆਂ ਪੂਰਾ ਟੌਪ ਕੁਆਲਿਟੀ ਵਾਲੀਆਂ, ਚੰਗੇ ਦੁੱਧ ਵਾਲੀਆਂ, ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਵੇ, ਆਪਦੀ ਤਸੱਲੀ ਨਿਰਖ ਪਰਖ ਮਿੱਤਰੋ ਤੁਸੀਂ ਆਪ ਕਰਨੀ ਆ। ਮੇਰਾ ਕੰਮ ਹੈ ਵੀਡੀਓ ਬਣਾਉਣ ਦਾ। ਬਾਕੀ ਮਿਲਦੇ ਆ ਕਿ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।